ਜਿਹੜੇ ਬਾਦਲ ਸਾਹਿਬ ਨੇ ਤੁਹਾਡੀ ਇੱਕ ਇੱਕ ਨਿੱਕੀ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉਹਨਾਂ ਨੇ ਤੁਹਾਡੀ ਬਾਂਹ ਫੜੀ, ਸੁੱਖ ਦੁੱਖ 'ਚ ਤੁਹਾਡਾ ਸਾਥ ਦਿੱਤਾ। ਅੱਜ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਸਿਆਸੀ ਲਾਹਾ ਲੈਣ ਵਾਸਤੇ ਇਹ ਵੀ ਨਹੀਂ ਕਿ ਇੱਕ ਦਰਵੇਸ਼ ਸਿਆਸਤਦਾਨ ਜਾਂ ਇੱਕ ਬਾਪੂ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਘੱਟ ਤੋਂ ਘੱਟ ਹੁਣ ਤਾਂ ਉਹਨਾਂ ਨੂੰ ਬਖਸ਼ ਦੇਣ। ਅਸੀਂ ਤਾਂ ਮਾਣ ਕਰਦੇ ਹਾਂ ਕਿ ਇਹੋ ਜਿਹਾ ਇਨਸਾਨ ਸਾਡੇ ਪਰਿਵਾਰ ਵਿੱਚ ਜਿਨ੍ਹਾਂ ਤੋਂ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ। ਜਿਹੜੇ ਬਾਦਲ ਸਾਹਿਬ ਨੇ ਤੁਹਾਡੀ ਇੱਕ ਇੱਕ ਨਿੱਕੀ ਤਕਲੀਫ ਨੂੰ ਆਪਣੀ ਤਕਲੀਫ ਸਮਝ ਕੇ ਉਹਨਾਂ ਨੇ ਤੁਹਾਡੀ ਬਾਂਹ ਫੜੀ, ਸੁੱਖ ਦੁੱਖ 'ਚ ਤੁਹਾਡਾ ਸਾਥ ਦਿੱਤਾ। ਅੱਜ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਸਿਆਸੀ ਲਾਹਾ ਲੈਣ ਵਾਸਤੇ ਇਹ ਵੀ ਨਹੀਂ ਕਿ ਇੱਕ ਦਰਵੇਸ਼ ਸਿਆਸਤਦਾਨ ਜਾਂ ਇੱਕ ਬਾਪੂ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਘੱਟ ਤੋਂ ਘੱਟ ਹੁਣ ਤਾਂ ਉਹਨਾਂ ਨੂੰ ਬਖਸ਼ ਦੇਣ। ਲੇਕਿਨ ਇਹ ਗੰਦੀ ਸਿਆਸਤ ਇਹੋ ਜਿਹੀ ਹੋ ਗਈ ਜਿਹੜੇ ਬਾਦਲ ਸਾਹਿਬ ਨੇ ਕਦੇ ਵੀ ਕਿਹਨੂੰ ਕਿਹਦੇ ਵਾਸਤੇ ਕਦੇ ਵੀ ਮਾੜਾ ਸ਼ਬਦ ਨਹੀਂ ਕਿਹਾ ਸੀ, ਕਦੇ ਜ਼ਿੰਦਗੀ 'ਚ ਵਿਰੋਧੀਆਂ ਨੂੰ ਵੀ ਨਹੀਂ ਭੰਡਿਆ ਸੀ, ਜਿਹੜਾ ਉਹਨਾਂ ਨੂੰ ਗਾਲਾਂ ਕੱਢਦੇ ਸੀ ਉਹਨਾਂ ਨੂੰ ਵੀ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਅੱਜ ਇਹੋ ਜਿਹੇ ਹਾਲਾਤ ਹੋ ਗਏ ਨੇ ਕਿ ਇਹੋ ਜਿਹੇ ਇਨਸਾਨ ਨੂੰ ਵੀ ਨਹੀਂ ਬਖਸ਼ਦੇ। ਸੋ ਚਲੋ ਇਹ ਉਹਨਾਂ ਦੀ ਸੋਚ, ਉਹਨਾਂ ਦੀ ਰਾਜਨੀਤੀ। ਅਸੀਂ ਤਾਂ ਮਾਣ ਕਰਦੇ ਹਾਂ ਕਿ ਇਹੋ ਜਿਹਾ ਇਨਸਾਨ ਸਾਡੇ ਪਰਿਵਾਰ ਵਿੱਚ ਜਿਨ੍ਹਾਂ ਤੋਂ ਸਾਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ, ਜਿਹੜੇ ਸਾਡੇ ਬਾਦਲ ਪਿੰਡ ਦਾ ਨਾਂ ਵੱਜਦਾ ਹੈ, ਉਹ ਵੀ ਉਹਨਾਂ ਦੀ ਵੱਡੀ ਦੇਣ ਹੈ, ਜਿਨ੍ਹਾਂ ਨੇ ਹਰੇਕ ਗਰੀਬ ਦੀ ਬਾਂਹ ਫੜੀ, ਕਿਸਾਨ ਦੀ ਬਾਂਹ ਫੜੀ।